ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਵੀ ਕੋਈ ਫਿਲਮ ਬਣਾਉਂਦਾ ਹੈ ਨਾ, ਤੇ ਉਹ ਇੱਦਾਂ ਮਾਈਂਡ ਵਿੱਚ ਸੋਚ ਕੇ ਬਣਾਉਂਦਾ ਵੀ ਐਂਡ ਦੇ ਉੱਤੇ ਉਹਦੇ ਨਾਂ 'ਤੇ ਤਾੜੀਆਂ ਵੱਜਣ ਤੇ ਉਹਦੇ ਨਾਂ 'ਤੇ ਸੀਟੀਆਂ ਵੱਜਣ ਤੇ ਉਹਨੂੰ ਲੋਕੀ ਜਾਣਨ। ਜ਼ਿੰਦਗੀ ਵੀ ਇਸੇ ਤਰ੍ਹਾਂ ਹੈ। ਹਰ ਇੱਕ ਬੰਦਾ ਕਾਮਯਾਬ ਹੋਣਾ ਚਾਹੁੰਦਾ ਹੈ, ਹਰ ਇੱਕ ਬੰਦੇ ਨੂੰ ਕਾਮਯਾਬੀ ਦੀ ਜ਼ਰੂਰਤ ਆ ਤੇ ਹਰ ਇੱਕ ਬੰਦੇ ਨੂੰ ਕਾਮਯਾਬੀ ਦੀ ਲੋੜ ਹੈਗੀ ਆ। ਹੁਣ ਸੋਨੀ ਸੀਤੋ ਵਾਲੇ ਤੋਂ ਬਹੁਤ ਲੋਕੀ ਮੱਚੇ ਆ। ਵੀਰ ਮੇਰੇ, ਜੇ ਤਕੜਿਆਂ ਨੂੰ ਪੈਸਿਆਂ ਦੀ ਲੋੜ ਆ ਤੇ ਗਰੀਬਾਂ ਨੂੰ ਕੀ ਪਤਾ ਤੁਹਾਤੋਂ ਵੀ ਨਹੀਂ ਜ਼ਿਆਦਾ ਲੋੜ। ਇਸ ਕਰਕੇ ਮੈਂ ਟਹਿਣਾ ਸਾਹਿਬ ਨੂੰ ਕਹਿਣਾ ਚਾਹੁੰਦੀ ਹਾਂ ਵੀ ਟਹਿਣਾ ਸਾਹਿਬ, ਤੁਸੀਂ ਗੁਰਮੀਤ ਬਾਵਾ ਦੇ ਟੱਬਰ ਦੀ ਸਪੋਰਟ ਕਰੋ ਕਰੋ। ਕੋਈ ਦੋ ਚਾਰ ਲੱਖ ਰੁਪਈਆ ਦਿਓ, ਤੁਹਾਡੇ ਕੋਲ ਕਿਤੇ ਪੈਸਿਆਂ ਦਾ ਘਾਟਾ ਹੈ? ਲੋਕਾਂ ਨੂੰ ਮਾੜਾ ਚੰਗਾ ਨਾ ਬੋਲੋ। ਸੋਨੀ ਸੀਤੋ ਵਿਚਾਰੇ ਵਾਲੇ ਦਾ ਕੀ ਕਸੂਰ ਆ, ਦੱਸੋ? ਉਹ ਯਾਰ ਸਿੱਧਾ ਸਾਦਾ ਏ, ਉਹ ਸਿੱਧਾ ਸਾਦਾ ਵੀਡੀਓ ਬਣਾਉਂਦਾ। ਹੁਣ ਸਾਨੂੰ ਸਾਰੇ ਦਾਅ ਪੇਸ਼ ਆਉਂਦੇ ਆ, ਅਸੀਂ ਉਹੋ ਜਿਹੀ ਵੀਡੀਓ ਬਣਾ ਕੇ ਲੋਕਾਂ ਦੇ ਸਾਹਮਣੇ ਪੇਸ਼ ਕਰਦੇ ਹਾਂ। ਜਿੱਦਾਂ ਦੇ ਹਾਲਾਤਾਂ ਦੇ ਨਾਲ ਅਸੀਂ ਜੂਝੇ ਹਾਂ, ਉੱਦਾਂ ਦੇ ਹਾਲਾਤ ਲੋਕਾਂ ਨੂੰ ਦੱਸਦੇ ਹਾਂ। ਇਸ ਕਰਕੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਕਿਉਂਕਿ ਹਰ ਇਨਸਾਨ ਸੱਚਾ ਨਹੀਂ ਹੁੰਦਾ ਤੇ ਹਰ ਇਨਸਾਨ ਝੂਠਾ ਨਹੀਂ ਹੁੰਦਾ। ਸੋਚ ਪਰਖ ਕੇ ਲਾਈਕ ਸ਼ੇਅਰ ਕਰਿਆ ਕਰੋ।